ਇਹ ਜੀ ਮੈਚ ਸ਼ੁਰੂ। ਲਓ, ਪਹਿਲੀ ਵਾਰ ਪਾਉਣ ਲਈ ਕਹਿੰਦੇ ਸਾਹਿਲ। ਫਾਈਨਲ ਮੈਚ ਸ਼ੁਰੂ ਹੋਣ ਲੱਗਿਆ ਖੇਡ ਮੈਦਾਨ ਦੇ ਵਿੱਚ। ਪਹਿਲੀ ਬਾਲ ਇਹ ਆ ਕਹਿੰਦੇ ਸਾਹਿਲ, ਕਹਿੰਦੇ ਭਾਗੂ ਵਾਲੇ ਸਾਹਿਲ ਦਾ ਕਹਿੰਦੇ ਜ਼ਿਕਰ ਹੋਇਆ।
ਐਮਐਲਏ ਦਾ ਲੈਫਟ ਹੈਂਡ ਵੱਜਿਆ ਜੱਗੂ। ਆਹਾ ਜਮਾ ਜੱਗੂ ਨਾਲ ਹੁਣ ਤੱਕ ਕਦੋਂ ਮਰਜੀ ਦੇਖ ਲਈ ਐਮਐਲਏ ਦੇ। ਆਹ ਖੜਾ ਉਹਦੇ ਡੇ ਡੇ ਆ ਬੇਟਾ ਸਾਹਮਣੇ ਆਹ ਖੜਾ ਜੱਗੂ ਪਹੁੰਚੇ ਕਿਤੇ।
ਲਓ ਸਾਹਮਣੇ ਬਾਹ ਮੁੰਡਿਆ ਲੱਗੀ ਆ ਗੱਲ ਟਿਕਾਣੇ। ਲੈ ਵੀ ਹਰਮਨ ਭਲਵਾਨ, ਹੁਣ ਰੁਕ ਜਾ, ਹੁਣ ਫਾਈਨਲ ਚੱਲ ਪਿਆ ਤੇ ਚਰਚੇ ਆ। ਆ ਇਹ ਕਹਿੰਦੇ ਸਾਹਿਲ ਲਾਲ ਵਾਸੀਆ ਫਾਈਨਲ ਵਾਲੇ ਵੀ ਓਵਰ ਪੰਜ ਚਾਰ ਓਵਰਾਂ ਦਾ ਮੈਚ ਹੈ। ਲਓ ਸਾਹਮਣੇ, ਬੱਲੇ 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 ਬੱਲੇ। ਆਓ ਸਾਹਮਣੇ, ਹਲੇ ਕੁਝ ਨਹੀਂ ਲੱਗਿਆ, ਹਲੇ ਕੁਝ ਨਹੀਂ ਲੱਗਿਆ, ਕੁਝ ਨਹੀਂ ਲੱਗਿਆ, ਕੁਝ ਨਹੀਂ ਲੱਗਿਆ। ਲਓ ਸਾਹਮਣੇ ਲਾਡੀ, ਲਾਡੀ ਆ ਖੇਡ ਮੈਦਾਨ ਦੇ ਵਿੱਚ। ਇਹਦਾ ਕਹਿੰਦੇ ਮੇਰੇ ਮਿੱਤਰੋ ਪਟਾਲ ਕਲਾਂ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ, ਐਨ ਲਹਿਰੇ ਗਾਗੇ ਦਾ ਇਲਾਕਾ ਹੈ। ਇਹ ਆ ਲਾਡੀ ਕਹਿੰਦੇ ਪਟਾਲ ਪਿੰਡ ਵਾਲਾ, ਖੇਡ ਕ੍ਰਿਕਟ ਦਾ ਕਹਿੰਦੇ ਚੋਟੀ ਦਾ ਖਿਡਾਰੀ ਹੈ, ਪਰ ਜਿਹੜਾ ਬਾਲਾਂ ਪਾਉਂਦਾ ਇਹ ਕਹਿੰਦੇ ਲਾਲ ਬਾਸ ਪਿੰਡ ਤੋਂ ਚੱਲ ਗਿਆ। ਲਾਲ ਬਾਸ ਲਾਲੇ ਹੁਕਮਾਂ ਵਾਲੀ ਕਲੋਠਾ ਖਾਈ ਨਾਗਪੁਰ ਮੜ ਹੜੋਲੀ ਬੜੇ ਪ੍ਰਸਿੱਧ ਪਿੰਡ ਆ। ਰੱਤੇ ਖੇੜੇ ਦਾ ਜ਼ਿਕਰ ਹੁੰਦਾ। ਇਹ ਬੱਲੇ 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 ਬੱਲੇ, ਪਰ ਲਾਡੀ ਨੇ ਕਹਿੰਦੇ ਖੇਡਿਆ ਸ਼ਾਟ ਆ ਤੇ ਚਰਚੇ ਕਹਿੰਦੇ ਕਰਵਾਤੇ ਆ। ਆਓ ਸਾਹਮਣੇ ਦੋ ਜੁੜ ਗਏ ਆ ਖੇਡ ਦੇ ਗਰਾਊਂਡ ਦੇ ਵਿੱਚ ਮੇਰੇ ਮਿੱਤਰੋ। ਲਓ ਸਾਹਮਣੇ ਕਹਿੰਦੇ ਮੈਚ ਫਾਈਨਲ ਚੱਲਦਾ ਹੈ।
ਵੀ ਕਰੋਸਾ ਨਹੀਂ ਮਾਰਦਾ ਜੀ, ਕਰੋਸਾ ਨਹੀਂ ਮਾਰਦਾ।
ਹਾਂ ਲੈ ਵੀ ਹਰਿਆਣੇ ਵਾਲਾ ਸਿਆਣਾ ਬਣ ਜਾ, ਤੇਰੇ ਨਾਲ ਉਹ ਨਾ ਬਣ ਜੇ ਜਿਹੜੀ ਖੱਟੜ ਨਾਲ ਬਣੀ ਆ। ਨੌਜਵਾਨਾਂ, ਸਿਆਣਾ ਬਣ ਜਾ ਤੇ ਚਰਚੇ ਕਰਾਉਣੇ ਪੈਣੇ ਆ। ਲਾਡੀ ਆ ਪਾਸੇ ਕਰਨਾ ਪੈਣਾ ਹੈ। ਇਹਨੇ ਕੱਲ ਦਾ ਕਹਿੰਦੇ ਬੜਿਆਂ ਨੂੰ ਦੁੱਖ ਦਿੱਤਾ। ਇਹ ਆ ਲਾਡੀ ਕਹਿੰਦੇ ਨੌਜਵਾਨ। ਲਓ ਬੱਲੇ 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 ਬੱਲੇ। ਆਓ ਜੁੜ ਗਏ ਚਾਰ, ਚਾਰ ਸਕੋਰ ਦਾ ਕਹਿੰਦੇ ਵਾਧਾ ਹੋ ਗਿਆ। ਉਧਰ ਖਾਨ ਕਬੱਡੀ ਖਿਡਾਰੀ ਵੀ ਪੁੱਜਿਆ ਹੋਇਆ, ਕਹਿੰਦਾ ਵੀ ਅੱਜ ਹੈਪੀ ਬਰਥਡੇ ਆ ਤੇ ਚਰਚੇ ਆ ਸਾਲ ਘਟਦੇ ਜਾਂਦੇ ਆ, ਸਾਲ ਘਟਦੇ ਜਾਂਦੇ ਆ, ਹੈਪੀ ਬਰਥਡੇ ਆ। ਉਧਰ ਬੰਟੂ ਵੀ ਕਹਿੰਦਾ ਵੀ ਅਠਾਰਾਂ ਨੂੰ ਮੈਂ ਵੀ ਜਾਫ ਲੈਣ ਦੇ ਵਿੱਚ ਲੱਗਣਾ। ਹੋਣਗੀਆਂ ਗੱਲਾਂ ਅਠਾਰਾਂ ਤਰੀਕ ਨੂੰ। ਆਓ ਸਾਹਮਣੇ ਆਹ ਭੱਜ ਗਿਆ ਛੱਕਾ।
ਵਾਹ ਓਏ ਨੌਜਵਾਨਾਂ, ਲਾਦੀ ਆ ਗੱਲ ਟਿਕਾਣੇ। ਦੋ ਟੀਮਾਂ ਤਾਰਨੀਆਂ ਨੇ ਕਹਿੰਦਾ ਅਠਾਰਾਂ ਨੂੰ। ਉਦੋਂ ਲਾਡੀ ਕਹਿੰਦਾ ਵੀ ਮੈਂ ਟੀਮ ਤਾਰਨੀ ਆ, ਉਧਰੋਂ ਬੰਟੂ ਹੋਰੀ ਕਹਿੰਦੇ ਵੀ ਮੀਣਾ 'ਚ ਖੇਡਣਾ, ਸਾਡੀ ਟੀਮ ਦੇ ਖੇਡੋ। ਤੇ ਦਤਾਲ ਵਾਲੇ ਸੇਤ ਦਾ ਜ਼ਿਕਰ ਹੋਣਾ ਹੈ। ਵੱਡੀਆਂ ਟੀਮਾਂ ਖੇਡਣਗੀਆਂ ਪਚੱਤਰ ਦੀਆਂ ਤੇ ਓਪਨ ਕਬੱਡੀ ਦੇ ਮੈਚ ਅਠਾਰਾਂ ਤਰੀਕ ਨੂੰ ਵੀਰੋ ਦੇ ਵਿੱਚ ਹੋਣੇ ਆ ਤੇ ਦੁਨੀਆ ਦੇ ਕਹਿੰਦੇ ਟੌਪ ਟੌਪ ਦੇ ਮੱਲ ਪੁੱਜਣੇ ਆ। ਸੋਲਾਂ ਤਰੀਕ ਪੱਛੋਂ ਦੇ ਵਿੱਚ ਵੀ ਆਹ ਕਹਿੰਦੇ ਮਹਿੰਗੇ ਮੁੱਲ ਦੇ ਖਿਡਾਰੀ ਖੇਡਣਗੇ ਤੇ ਕਹਿੰਦੇ ਗਿਆਰਾਂ ਤਰੀਕ ਰੰਗੜਿਆਲ ਦੇ ਵਿੱਚ ਮੇਲਾ ਹੋਵੇਗਾ, ਐਨ ਉੱਨੀ ਤਰੀਕ ਨੂੰ ਦੇਲਾ ਸਿੰਘਾਂ ਦੇ ਵਿੱਚ ਮੇਲਾ ਹੋਵੇਗਾ। ਪਰ ਕਹਿੰਦੇ ਆਹ ਖਿਡਾਰੀ ਦਾ ਵੱਡੇ ਪੱਧਰ ਤੇ ਜ਼ਿਕਰ ਹੁੰਦਾ। ਇਹ ਆ ਕਹਿੰਦੇ ਨੌਜਵਾਨ ਮੇਦੇ ਵਾਸੀਆ, ਆਹ ਕਰੀ ਆਉਂਦਾ ਕਮਾਲ ਜਸ਼ਨ। ਆਹ ਕਹਿੰਦੇ ਗਿੱਦੜ ਵਾਹੇ ਦੇ ਜਸ਼ਨ ਨੇ, ਕਹਿੰਦੇ ਟਰੈਕਟਰ ਜਿੱਤਿਆ ਕ੍ਰਿਕਟ ਦੇ ਵਿੱਚ, ਕਦੇ ਕਹਿੰਦੇ ਗੱਲਾਂ ਮੋਟਰਸਾਈਕਲਾਂ ਤੇ ਹੋਈਆਂ ਨੇ, ਪਰ ਆਹ ਮੁੰਡੇ ਦਾ ਵੀ ਨਾਂ ਚੱਲਦਾ। ਇਹ ਆ ਮੇਦੇ ਵਾਸੀਆ ਕਹਿੰਦੇ ਜਸ਼ਨ ਕਰਾਉਂਦਾ ਬੱਲੇ ਬੱਲੇ ਵੀ ਲਾਲਾ ਲਾਲਾ ਹੋ ਗਈ ਖਾੜਾ ਗਿਆ ਹਲ ਸੀ ਘਰੋਂ ਕਰੀ ਤੋਰ ਤੇ ਸੁੱਚਾ ਤੇ ਮੱਲ ਸੀ, ਲਾਲਾ ਲਾਲਾ ਹੋ ਗਈ ਖਾੜਾ ਗਿਆ ਹਲ ਸੀ। ਏ ਲਵੇ ਗੰਜੋ ਸਿਆਣਾ ਬਣ ਜਾ, ਐਨ ਬੋਹ ਵਾਲੀ ਚੌਂਕੀ ਟੱਪ ਕੇ ਹਰਿਆਣੇ ਵਾਲੀ ਚੌਂਕੀ ਲੰਘਣੀ ਪੈਣੀ ਆ ਨੌਜਵਾਨਾਂ, ਸਿਆਣਾ ਬਣ ਜਾ। ਦੋ ਬਾਰਡਰ ਟੱਪਣੇ ਪੈਣੇ ਆ ਪੰਜਾਬ ਤੇ ਹਰਿਆਣੇ ਦੇ, ਫੇਰ ਗੱਲ ਵੱਖਰੀ ਹੋਣੀ ਆ। ਲਓ ਸਾਹਮਣੇ ਮੁੰਡਾ ਲਾਲਵਾਸ ਪਿੰਡ ਵਾਲਾ ਗੰਜੂ ਕਹਿੰਦੇ ਬਾਲਾਂ ਪਾ ਰਿਹਾ। ਇਹ ਆ ਗੰਜੂ ਕਹਿੰਦੇ ਲਾਲ ਵਾਸੀਆ ਖੇਡ ਦੇ ਮੈਦਾਨ ਦੇ ਵਿੱਚ ਬਾਲ ਪਾਉਣ ਦੀ ਵਧਿਆ ਹੋਇਆ। ਆਹ ਟੱਕਰ ਕਹਿੰਦੇ ਸਿਰੇ ਦੀ ਆ, ਕੁੰਡੀਆਂ ਦੇ ਸੰਗੜੇ ਪਏ ਆ, ਬੱਲੇ ਬੱਲੇ ਬੱਲੇ, ਪਰ ਆ ਨਹੀਂ ਬਣਦਾ। ਲੈ ਵੀ ਲਾਡੀ ਰਾਣਾ ਜੀ ਆ ਨਹੀਂ ਬਣਦਾ। ਇਹ ਕਹਿੰਦਾ ਵੀ ਅੱਜ ਇੱਕ ਪਾਸਾ ਹੋ ਕੇ ਹਟਣਾ ਹੈ, ਅੱਜ ਇੱਕ ਪਾਸਾ ਹੋ ਕੇ ਹਟਣਾ ਹੈ। ਤੇ ਕਮਾਲ ਜਿਹੜੀ ਕਰ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਉਹਦਾ ਗਾਗਣਾ ਵੀ ਪੁੱਜਿਆ ਹੋਇਆ ਹੈ, ਦੁਨੀਆ ਠੇਕੇਦਾਰ ਕਹਿੰਦੀ ਹੈ, ਐਨ ਗਾਗਣਾ ਵੀ ਪੁੱਜਿਆ ਹੋਇਆ ਹੈ, ਐਨ ਕ੍ਰਿਕਟ ਦਾ ਵਧੀਆ ਖਿਡਾਰੀ ਹੈ। ਕਹਿੰਦਾ ਵੀ ਕਬੱਡੀ ਵੀ ਖੇਡੀ ਹੈ, ਕ੍ਰਿਕਟ ਵੀ ਖੇਡੀ ਹੈ, ਗਾਗਣੇ ਦਾ ਵੀ ਧੰਨਵਾਦ ਹੈ। ਲਾਓ ਸਾਹਮਣੇ ਕਿੰਦੀ ਦਾ ਵੀਰ ਹੈ, ਪਰ ਆਪ ਪਤੰਦਰ ਕਹਿੰਦੇ ਹਰਖਿਆ ਫਿਰਦਾ, ਬੀਬੀ ਜਗੀਰ ਕੌਰ ਵਾਂਗੂ ਆਹ ਕਹਿੰਦੇ ਹਰਖਿਆ ਫਿਰਦਾ। ਆਓ ਬੀਬੀ ਜਗੀਰ ਕੌਰ ਵਾਂਗੂ ਛੱਕੇ ਤੇ ਛੱਕਾ ਠਾ ਛੱਕਾ ਲਾਉਂਦਾ, ਛੱਕੇ ਤੇ ਛੱਕਾ ਠਾ ਛੱਕਾ ਲਾਉਂਦਾ, ਛੱਕੇ ਤੇ ਛੱਕਾ, ਬੱਲੇ ਬੱਲੇ ਬੱਲੇ। ਆਓ ਸਾਹਮਣੇ ਵੇਖਾਂਗੇ, ਲਾਦੀਆਂ ਨੇ ਗੱਲਾਂ ਟਿਕਾਣੇ। ਵਾਹ ਓਏ ਲਾਡੇ, ਵਾਹ ਓਏ ਲਾਡੇ, ਇਹਦਾ ਪਟਾਲ ਕਲਾਂ ਪਿੰਡ ਹੈ ਵੀ ਹੈ ਗੁਰੂਆਂ ਦੀ ਕਿਰਪਾ, ਭੋਰਾ ਮਾਰਦਾ ਨਾ ਭਾਡੀਏ, ਟੌਪ ਦਾ ਖਿਡਾਰੀ ਯਾਰੋ ਪਟਾਲ ਪਿੰਡ ਦਾ ਲਾਡੀ ਹੈ। ਕਦੇ ਤਲਵਾੜੇ ਦੇ ਲਾਡੀ ਦਾ ਜ਼ਿਕਰ ਹੁੰਦਾ। ਆਓ ਕਹਿੰਦੇ ਮੇਰੇ ਮਿੱਤਰੋ ਯੱਖ ਮੰਡੀ ਦੇ ਇਲਾਕੇ ਦੇ ਵਿੱਚ ਉਹ ਵੀ ਟੌਪ ਦਾ ਖਿਡਾਰੀ ਅੱਜ ਦੀ ਤਰੀਕ ਦਾ। ਲਓ ਸਾਹਮਣੇ ਵੇਖਾਂਗੇ।
ਮਿਸ ਫੀਲਡਿੰਗ ਹੈ। ਆਓ ਉਹਨੇ ਵੀ ਟਪਾਤੀ ਆ। ਹਰਿਆਣੇ ਵਾਲਿਓ, ਸਿਆਣਾ ਬਣਨਾ ਪੈਣਾ ਹੈ, ਸਿਆਣਾ ਬਣਨਾ ਪੈਣਾ ਹੈ, ਫੇਰ ਗੱਲ ਬਣਨੀ ਹੈ।
ਚਾਰ ਹੋ ਗਏ, ਚਾਰ ਹੋ ਗਏ ਓਏ,
ਕਿੰਨੇ ਬਣ ਗਏ?
ਉਹ ਚਾਰ ਹੋ ਗਏ ਉੱਥੇ,
ਸਿੰਘ ਲੈ ਗਿਆ।
ਚਾਰ ਹੋ ਗਏ।
ਚੌਕਾ ਲੱਗ ਗਿਆ।
ਚੌਕਾ ਲੱਗ ਗਿਆ ਉੱਥੇ।
ਲੈ
ਉਹ ਬਾਈ ਉਹ ਚਿੱਟੇ ਨਾਲ ਤਾਂ ਟੱਚ ਕਰੀ ਆ ਦੇਖ।
ਪਿੱਛੇ ਵਾਰੀ ਵੱਜਿਆ ਨੀ ਲਾਡੀ।
ਚੁਤਾਲੀ ਹੋ ਗਏ ਉਹਨੂੰ ਕਦੇ ਫਿਰ।
ਲਾਡੀ ਚੁਤਾਲੀ ਹੋ ਗਏ, ਟੱਪੇ ਦੀ ਪਾਊਗਾ।
ਚੁਤਾਲੀ ਹੋ ਗਏ।
ਲਓ ਏ ਬੱਲੇ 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 ਬੱਲੇ।
ਕੱਚ ਕੱਚ ਮੈਂ ਦੋ ਕਰ ਲੈ
ਆਓ ਸਾਹਮਣੇ ਲਈ ਹੋਲਡਰਾ ਆ, ਕਹਿੰਦੇ ਬਾਂਦਰ ਲੰਡਾ ਕਰਾਉਣ ਨੂੰ ਫਿਰਦਾ, ਇਹਨੂੰ ਸਮਝਾ ਲੈ ਜੇ ਸਮਝਾਇਆ ਜਾਂਦਾ।
ਓਏ ਜਸ਼ਨ
ਲਵੀ ਹੋਲਡਰਾ, ਇਹਨੂੰ ਸਮਝਾ ਲੈ ਜੇ ਸਮਝਾਇਆ ਜਾਂਦਾ। ਲਓ ਸਾਹਮਣੇ ਲਾਲ ਵਾਸੀ ਨੇ ਕੈਚ ਛੱਡ ਦਿੱਤਾ। ਆ ਇੱਕ ਕਹਿੰਦੇ ਨੌਜਵਾਨ ਜਸ਼ਨ, ਕਦੇ ਆਲਮਗੀਰ ਦੇ ਜਸ਼ਨ ਦਾ ਜ਼ਿਕਰ ਹੋਇਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਕਦੇ ਚੋਲਿਆਂ ਵਾਲਾ ਜਸ਼ਨ ਕਦੇ ਤਕੜਾ ਖੇਡਿਆ। ਏ ਬੱਲੇ ਬੱਲੇ ਬੱਲੇ, ਇੱਥੇ ਇੱਧਰ ਉੱਧਰ ਜਿੱਥੇ ਮਰਜ਼ੀ ਰੱਖ ਇਹਨੂੰ ਬਾਹਰੇ ਰੱਖ, ਆਓ ਜਿੱਥੇ ਮਰਜ਼ੀ ਰੱਖ ਇਹਨੂੰ ਬਾਹਰੇ ਰੱਖ, ਇਹਨੂੰ ਬਾਹਰੇ ਰੱਖ ਤੇ ਪੈਂਦੀ ਆ ਧੱਕ। ਬੀਰੋਕਿਆਂ ਦੇ ਵਿੱਚ ਮੇਲਾ ਹੋ ਗਿਆ ਅੱਤ, ਆਓ ਪੈਂਦੀ ਆ ਧੱਕ, ਬੀਰੋਕਿਆਂ ਦੇ ਵਿੱਚ ਮੇਲਾ ਹੋ ਗਿਆ ਅੱਤ। ਲਓ ਸਾਹਮਣੇ ਕਹਿੰਦੇ ਕਰਤੀ ਆ ਕਮਾਲ, ਲੈ ਵੀ ਕਰਨ ਤਗੜਾ ਹੋਇਆ, ਤੇਰੇ ਤੇ ਮਾਣ ਕਰਿਆ। ਆਓ ਬੀਰੋਕੇ ਪਿੰਡ ਵਾਲਿਆ, ਲਾਲ ਬੱਸ ਵਾਲੇ ਨੇ ਤੇਰੇ ਤੇ ਮਾਣ ਕਰਿਆ, ਫੇਰ ਗੱਲ ਕਹਿੰਦੇ ਬਣ ਜਾਣੀ ਆ। ਉਧਰ ਪੰਛੀ ਵੀ ਪੁੱਜਿਆ ਹੋਇਆ, ਕਹਿੰਦਾ ਵੀ ਅਠਾਰਾਂ ਨੂੰ ਦੇਖੇ ਬਣਦਾ ਤੇ ਬਣਦਾ ਕੀ ਆ। ਐਨ ਪੰਛੀ ਦਾ ਵੀ ਕਹਿੰਦੇ ਧੰਨਵਾਦ ਹੈ, ਐਨ ਯਾਰਾਂ ਦਾ ਯਾਰ ਹੈ। ਇਹ ਬੱਲੇ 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 ਬੱਲੇ। ਆਓ ਸਾਹਮਣੇ ਵੇਖਾਂਗੇ ਬਾਲ ਸਿਰੇ ਦੀ, ਬਾਲ ਕਹਿੰਦੇ ਚੋਟੀ ਦੀ ਕਹਿੰਦੇ ਪਾਈ ਆ ਖੇਡ ਦੇ ਗਰਾਊਂਡ ਦੇ ਵਿੱਚ ਵੀ ਗੁਰੂ ਘਰੇ ਜਾ ਕੇ ਕੁਫਰ ਨਾ ਤੋਲੀਏ, ਸਾਰਿਆਂ ਦੇ ਕੋਲ ਭੇਤ ਦਿਲ ਦੇ ਨਾ ਖੋਲੀਏ। ਯਾਰ ਜੇ ਬਣਾਏ ਨਹੀਂ ਤਾਂ ਰੱਖੀਆਂ ਨਹੀਂ ਮਾੜੀਆਂ, ਨੂੰਹਾਂ ਵਾਲੇ ਹੋ ਕੇ ਕਦੇ ਕੱਟੀ ਦੀਆਂ ਨਹੀਂ ਦਾੜੀਆਂ। ਚੱਕਾਂ ਵਾਲਿਆਂ ਉਹ ਲਾਹਣਤਾਂ ਨੇ ਪੈਂਦੀਆਂ ਉਸ ਬੰਦੇ ਨੂੰ, ਦਾਜ ਦੇ ਚੱਕਰਾਂ 'ਚ ਨੂੰਹਾਂ ਜਿਹਨੇ ਸਾੜੀਆਂ, ਦਾਜ ਦੇ ਚੱਕਰਾਂ 'ਚ ਨੂੰਹਾਂ ਜਿਹਨੇ ਸਾੜੀਆਂ।
ਲਾਡੀ ਪਿਛਲੇ ਪੈਰ ਤੇ ਜਾ।
ਲਓ ਕਰਨਾ ਬਾਲ ਪਾਉਣ ਦੀ ਤਿਆਰ ਹੈ, ਸੰਘੇੜੇ ਵਾਲੇ ਦੇ ਚਰਚੇ ਆ, ਅੰਬਾਲੇ ਵਾਲਾ ਤਗੜਾ ਖੇਡਿਆ। ਕਦੇ ਪਵਾਤ ਦੇ ਕਰਨ ਦੀਆਂ ਗੱਲਾਂ ਮਾਸੀ ਵਾਲੇ ਸ਼ਹਿਰ ਦੇ ਇਲਾਕੇ ਦੇ ਵਿੱਚ ਹੋਈਆਂ ਨੇ। ਆ ਇਹ ਕਰਨ ਬੀਰੋਕੇ ਵਾਲਾ ਬੱਲੇ, ਪਰ ਆ ਨਹੀਂ ਮੰਨਦਾ।
ਸ਼ਾਟ
ਇਹ ਕੱਲ ਦਾ ਕਹਿੰਦੇ ਪਤੰਦਰ ਅੱਕਿਆ ਫਿਰਦਾ। ਆਓ ਸਾਹਮਣੇ ਸਾਹਮਣੇ ਜਿਵੇਂ ਮੋਦੀ ਤੇ ਕਿਸਾਨ ਕਿਸਾਨ ਅੱਕੇ ਫਿਰਦੇ ਆ। ਆਓ ਸਾਹਮਣੇ ਲੈ ਵੀ ਮੋਟੇ ਚੌੜ ਨਾ ਕਰ, ਖੜ ਜਾ। ਐਨ ਮਾਰਚ ਮਹੀਨੇ ਚ ਤੇਰੇ ਨਾਨਕੇ ਪਿੰਡ ਤਲਵਾੜੇ ਦੇ ਵਿੱਚ ਵੀ ਮੇਲਾ ਖੇਡ ਕਬੱਡੀ ਦਾ ਹੋਵੇਗਾ, ਹੋਣਗੀਆਂ ਗੱਲਾਂ।
ਜਸ਼ਨ ਵੀਹ ਲੈਣੇ, ਵੀਹ ਘੱਟੋ ਘੱਟ।
ਪਰ ਸਾਹਮਣੇ ਓਵਰ ਸਮਾਪਾ। ਕਿੰਨੇ ਹੋ ਗਏ ਲੈ ਵੀ ਹੜੌਲੀ ਵਾਲਿਆ?
ਚੌਂਹਠ।
ਚੌਂਹਠ ਹੋ ਗਏ ਆ। ਤਿੰਨ ਓਵਰ ਸਮਾਪਤ ਦਾ, ਚੌਂਹਠ ਰਨ ਬਣ ਗਏ ਆ। ਤਿੰਨ ਓਵਰ ਕਹਿੰਦੇ ਸਮਾਪਤ ਦਾ, ਚੌਂਹਠ ਬਣ ਗਏ ਆ। ਓਵਰ ਤਿੰਨ ਸਮਾਪਤ ਆ, ਲਾਸਟ ਓਵਰ ਦੀਆਂ ਬਾਲਾਂ ਨੇ। ਆਓ ਸਾਹਮਣੇ ਸ਼ਰਤਾ ਕੈਚ ਤੇ ਨਿਕਲ ਜਾਣਾ ਹੱਥਾਂ ਦੇ ਵਿੱਚੋਂ ਮੈਚ। ਸ਼ਰਤਾ ਕੈਚ, ਨਿਕਲ ਜਾਣਾ ਹੱਥਾਂ ਦੇ ਵਿੱਚੋਂ ਮੈਚ। ਲਓ ਸਾਹਮਣੇ ਬਾਲ ਪਾਉਣ ਦੀ ਤਿਆਰ ਹੈ।
ਉਹ ਪੰਜੇ ਮਾਰ ਲਾਡੀ।
ਆਓ ਟੱਕਰ ਕਹਿੰਦੇ ਸਿਰੇ ਦੀ ਆ, ਸਵਾਦ ਵੱਖਰਾ, ਮੇਲਾ ਵੱਡਾ। ਲਓ ਬੱਲੇ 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 ਬੱਲੇ, ਬਾਲ ਸਿਰੇ ਦੀ ਤੇ ਬੈਟ ਦੇ ਇਸ਼ਾਰੇ ਹੈ। ਸ਼ਾਮ ਡਾਕਟਰ ਹੈ ਕਰਦਾ ਫੈਸਲੇ, ਸ਼ਾਮ ਡਾਕਟਰ ਹੈ ਕਰਦਾ ਫੈਸਲੇ ਵੀ ਬਾਲ ਬੈਟ ਹੋ ਗਈ ਹੈ। ਫਾਈਨਲ ਮੈਚ ਹੈ। ਲਾ ਬੱਲੇ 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 ਬੱਲੇ। ਏ ਭਾਈ ਯਾਰ ਤਾੜੀਆਂ ਮਾਰੋ ਜੇ ਕੈਚ ਵਧੀਆ ਲੱਗਿਆ ਮੁੰਡੇ ਦਾ।
ਫ੍ਰੀ ਹਿੱਟ ਹੈ, ਫ੍ਰੀ ਹਿੱਟ ਹੈ, ਫ੍ਰੀ ਹਿੱਟ ਹੈ, ਫ੍ਰੀ ਹਿੱਟ ਹੈ।
ਸਿਰੇ ਦਾ ਕੈਚ ਕੀਤਾ ਮੁੰਡੇ ਨੇ ਤੇ ਖਿਡਾਰੀ ਕਹਿੰਦੇ ਆਊਟ ਹੋ ਕੇ ਵਾਪਸ ਹੈ।
ਆਊਟ ਨਹੀਂ ਹੈਗਾ, ਫ੍ਰੀ ਹਿੱਟ ਤੋਂ ਹੈਗੀ ਹੈ।
ਸਿਰੇ ਦਾ ਕੈਚ ਕੀਤਾ ਮੁੰਡੇ ਨੇ।
ਓਏ ਆਊਟ ਆ, ਆਊਟ ਆ ਯਾਰ। ਓ ਵੀਰੇ ਆਊਟ ਹੈ, ਆਊਟ ਆ ਯਾਰ, ਆਊਟ ਆ ਦਾ ਆਊਟ ਆ ਯਾਰ। ਗੱਲ ਹੀ ਮੁੱਕ ਗਈ।
ਬੈਟ ਨਾ ਛੋਟੀ ਖੜ ਜਾਲੇ।
ਆਊਟ ਆ, ਆਊਟ ਆ, ਆਊਟ ਆ ਵੀਰੇ, ਆਊਟ ਹੈ। ਸਾਡੀ ਫੈਸਲਾ ਦੇ ਵੀ ਆਊਟ ਆ, ਆਊਟ ਆ ਵੀਰੇ। ਲੈ ਆਊਟ ਵੀਰੇ, ਆਊਟ।
ਹਾਂ ਚਰਚੇ ਆ, ਗੱਲਾਂ ਜਿਹੜੀਆਂ ਟਿਕਾਣੇ ਆ।
ਉਹ ਖੜ ਓਏ, ਉਹ ਲਾਡੀ ਓਏ, ਖੜਾ ਰੇ, ਹਟ ਜਾ।
ਉਧਰ ਕਹਿੰਦੇ ਸਿੱਧੂ ਪਨੀਰੀ ਵਾਲੇ ਸਾਡੇ ਵੀਰਾ ਚੱਕ ਭਾਈ ਕਹਿੰਦੇ ਕਹਿੰਦੇ ਰਾਜੂ ਸਿੱਧੂ ਹੋਰੀ ਜੁੜੇ ਬੈਠੇ ਕਹਿੰਦੇ ਅੱਜ ਦੇ ਮੇਲੇ ਦੇ ਨਾਲ। ਉਹ ਕਹਿੰਦੇ ਵੀ ਜੇ ਗੰਢਿਆਂ ਦੀ ਪਨੀਰੀ ਲੈਣੀ ਆ ਤੇ ਚੱਕ ਭਾਈ ਕਹਿੰਦੇ ਤੁਸੀਂ ਲੈ ਸਕਦੇ ਹੋ। ਹਰ ਸਾਲ ਵਧੀਆ ਕੁਆਲਿਟੀ ਦੇ ਜਿਹੜੇ ਗੰਢਿਆਂ ਦੀ ਪਨੀਰੀ ਉਹ ਚੱਕ ਭਾਈ ਦੇ ਵਿੱਚ ਮਿਲਦੇ ਆ।
ਹੇ,
ਸਿੱਧੂ ਪਨੀਰੀ ਵਾਲੇ ਸਾਡੇ ਵੀਰ ਆ ਰਾਜੂ ਸਿੱਧੂ ਵਰਗੇ ਕਹਿੰਦੇ ਜੁੜੇ ਹੋਏ ਆ ਅੱਜ ਦੇ ਮੇਲੇ ਦੇ ਨਾਲ।
ਦਮ ਨੀ ਚੜਿਆ ਉਹ ਚਾਰ ਮਾਰ ਕੇ, ਥੱਕਿਆ ਨੀਗਾ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਕੋਈ ਵੀ ਛੱਕਾ ਜਾਨ ਨਹੀਂ ਹੈਗੀ ਜਾਂ ਇੰਨੇ ਇੰਨੇ ਸਮੇਂ ਲੱਗ ਥੱਕਿਆ ਨੀਗਾ।
ਖਿਡਾਰੀ ਕਹਿੰਦੇ ਆਊਟ ਹੋ ਕੇ ਵਾਪਸ ਹੈ ਖੇਡ ਮੈਦਾਨ ਦੇ ਵਿੱਚ।
ਬੱਕਣ ਨੂੰ ਗਏ ਵਾਲੇ। ਚਾਰ ਤਾਂ ਮਾਰ ਗਿਆ, ਚਾਰ ਤਾਂ ਮਾਰ ਗਿਆ।
ਲਾਗੀਆਂ ਨੇ ਗੱਲਾਂ ਟਿਕਾਣੇ। ਖਿਡਾਰੀ ਕਹਿੰਦੇ ਆਊਟ ਹੋ ਕੇ ਵਾਪਸ ਹੈ। ਨੈਕਸਟ ਬੱਲੇਬਾਜ਼ ਉਹ ਆ ਜਾਏਗਾ ਜਲਦੀ ਦੇ ਨਾਲ। ਅਗਲਾ ਖਿਡਾਰੀ ਜਿਹੜਾ ਉਹ ਆ ਜਾਏਗਾ। ਬੜੀ ਮਿਹਰਬਾਨੀ ਹੋਣੀ ਹੈ। ਇਧਰ ਬਾਬਾ ਜੀ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਵੀ ਕਹਿੰਦੇ ਕ੍ਰਿਕਟ ਦੇ ਸ਼ਰਾਈ ਆ, ਕਦੇ ਕਬੱਡੀ ਦੇ ਮੇਲੇ, ਕਦੇ ਕ੍ਰਿਕਟ ਦੇ ਮੇਲੇ ਵੀਰੋ ਕਹਿੰਦੇ ਵਿੱਚ ਹੁੰਦੇ ਆ। ਐਨ ਇੱਕੀ, ਬਾਈ, ਤੀਹ ਫਰਵਰੀ ਨੂੰ ਫਿਰ ਕਹਿੰਦੇ ਰੌਣਕਾਂ ਲੱਗਣਗੀਆਂ। ਪਰ ਸਾਹਮਣੇ ਆ ਪਤੰਦਰ ਫਿੱਟ ਜਾਪਦਾ ਤੇ ਕਰਦੀ ਆ ਕਮਾਲ, ਐਨ ਬੱਲੇ ਬੱਲੇ ਕਹਿੰਦੇ ਕਰਵਾਦੀ ਆ ਖੇਡ ਮੈਦਾਨ ਦੇ ਵਿੱਚ। ਲਾਤੀਆਂ ਨਹੀਂ ਗੱਲਾਂ ਟਿਕਾਣੇ। ਲੈ ਵੀ ਗਗਨ ਐਨ ਚਰਚੇ ਆ।
ਕਿੰਨੇ ਹੋ ਗਏ ਵੀਰੇ? ਸੱਤਰ ਹੋ ਗਏ। ਕਹਿ ਰਹਿ ਗਈਆਂ ਤਿੰਨ ਪਈਆਂ, ਤਿੰਨਾਂ ਤੇ ਹਿੱਟਾਂ ਮਾਰੇ ਬਾਬੇ।
ਉਧਰ ਖਾਨ ਕਬੱਡੀ ਖਿਡਾਰੀ ਵੀ ਕਹਿੰਦੇ ਡੰਡ ਮਾਰ ਰਿਹਾ।
ਉਹ ਮੈਡਮ ਵੀ ਕੱਢੂਗਾ ਕੱਢੂਗਾ।
ਹੈਪੀ ਬਰਥਡੇ ਅੱਜ, ਐਨ ਚਰਚੇ ਆ ਕੇਕ ਰਾਤ ਨੂੰ ਕੱਟੂ ਬਾਰਾਂ ਵਜੇ, ਪਲਾ ਨਹੀਂ ਟੱਪਣ ਦਿੰਦਾ। ਵੀ ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾਲੇ ਤੇ, ਉਹ ਗੱਲ ਬਣੀ ਪਈ ਐ। ਲਓ ਸਾਹਮਣੇ ਵੇਖਾਂਗੇ ਬਾਲ ਪਾਉਣ ਦੇ ਲਈ ਕਹਿੰਦੇ ਮੁੰਡਾ ਫੇਰ ਕਹਿੰਦੇ ਤਿਆਰ ਹੈ। ਆਓ ਜੀ ਅਗਲਾ ਖਿਡਾਰੀ।
ਆ ਤੈਨੂੰ ਸਿੰਗਲ ਨੂੰ।
ਆਓ ਜੀ, ਅਗਲਾ ਖਿਡਾਰੀ ਜਲਦੀ ਦੇ ਨਾਲ, ਤੇ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਖੇਡ ਮੈਦਾਨ ਦੇ ਵਿੱਚ। ਅਗਲੀ ਬਾਲ ਪਾਉਣ ਲਈ ਫਿਰ ਤਿਆਰ ਹੈ। ਲਓ ਸਾਹਮਣੇ, ਬੱਲੇ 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 ਬੱਲੇ, ਵਾਹ ਓਏ ਨੌਜਵਾਨਾਂ, ਤੇ ਚਰਚੇ ਕਰਾਤੇ ਆ ਤੇ ਨੈਟ ਆਊਟ ਦੇ ਇਸ਼ਾਰੇ ਆ। ਸਵਾਦ ਵੱਖਰਾ ਉਧਰ ਰਾਜੂ ਸਿੱਧੂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਚੱਕ ਭਾਈ ਕਲਾ ਜੁੜਿਆ ਬੈਠਾ ਵੀ ਚੱਕਾਂ ਵਾਲਾ ਯਾਦ ਤੈਨੂੰ ਕਰੇ ਸੰਦੀਪ ਨੇ, ਲਿਖਣ ਤੋਂ ਲਾਇਆ ਜਿਹਨੂੰ ਇਸ਼ਕੇ ਦੇ ਗੀਤ ਨੇ, ਉਹਦਾ ਪਤਾ ਵੀ ਨਹੀਂ ਲਿਆ ਕਹਿੰਦੇ ਦਿਨ ਰਿਹਾ ਬੀਤ ਨੇ। ਬੁਢਲਾਡਾ ਸ਼ਹਿਰ ਉਹਦੇ ਅੱਜ ਵੀ ਹੈ ਯਾਦ, ਇਸ਼ਕੇ ਦੀ ਸ਼ੁਰੂ ਜਿੱਥੇ ਹੋਈ ਸੀ ਪ੍ਰੀਤ ਨੇ। ਪਰ ਮੈਨੂੰ ਲੱਗਦਾ ਵੀ ਲਾਟ ਦੇ ਛੱਕਾ ਵੱਜਿਆ ਹੋਇਆ ਜਿੱਤ ਹਾਰ ਵਾਲਾ ਹੁੰਦਾ।
ਅੰਪਾਇਰ ਨੂੰ ਫੜਾ ਦਿਆ।
ਦੱਸੋ ਜੀ ਕਿੰਨੇ ਬਣੇ ਆ ਤੇ ਕਿੰਨੇ ਦਾ ਟਾਰਗੇਟ ਸੈੱਟ ਹੋਇਆ ਹੈ?
ਤੇਰੀ
ਮੈਨੂੰ ਲੱਗਦਾ ਵੀ ਗੱਲ ਨੱਬੇ ਨੱਬੇ ਦੇ ਕੋਲੇ ਬਾਕੀ ਹੋਣੀ ਹੈ।
ਅੱਸੀ ਦਾ ਟਾਰਗੇਟ ਹੈ।
ਅੱਸੀ ਬਣ ਗਏ।
ਅੱਸੀ ਦਾ। ਓਏ ਓਏ, ਦਿਮਾਗ ਲਾ ਕੇ ਖੇਡੋ, ਦਿਮਾਗ ਲਾ ਕੇ ਅੱਸੀ ਦਾ ਦੇਖ ਕੇ ਖੇਡੋ।
ਤੇ ਅੱਸੀ ਦਾ ਟਾਰਗੇਟ ਹੈ।
ਫੀਲਡਿੰਗ ਬੜੀ
ਅੱਸੀ ਦਾ ਪਹਿਲੀ ਕਿਤੇ ਜਾ ਕੇ ਦੂਜੇ ਰੋਡ ਘੁਮਾਉਣ ਲੱਗ ਜਾਓ।
ਅੱਸੀ ਦਾ ਟਾਰਗੇਟ ਹੈ, ਠੀਕ ਹੈ। ਉਨਾਸੀ ਬਣਿਆ, ਅੱਸੀ ਦਾ ਟਾਰਗੇਟ ਹੈ ਜੀ।
ਇਹਦੇ ਮੂੰਹ ਤੇ ਮਾਰ ਥਾਪੜਾ, ਕੈਚ ਛੱਡੀ ਖੜਾ ਇੱਕ ਆ ਸੰਦ ਰਿਆ।
ਖਿੱਚਦੇ ਆ ਲੱਤਾਂ ਉਹੀ ਮੂੰਹ ਤੇ ਜੋ ਮਿੱਠੇ ਰਿੰਕੂਆ, ਜੁਰਤਾਂ ਨਾਲ ਉੱਠ ਕੇ ਆਇਆ ਮਾਰੇ ਨੀ ਛੱਟੇ ਰਿੰਕੂਆ, ਜੁਰਤਾਂ ਨਾਲ ਉੱਠ ਕੇ ਆਇਆ ਮਾਰੇ ਨੀ ਛੱਟੇ ਰਿੰਕੂਆ। ਆਓ ਸਾਹਮਣੇ ਪਹਿਲਾ ਓਵਰ ਮੁੰਡਾ ਕਹਿੰਦੇ ਪਾਉਣ ਲਈ ਤਿਆਰ ਹੈ। ਹਾਂਜੀ, ਬਾਲਾਂ ਸੁੱਟੋ ਜੀ ਬਾਲਾਂ, ਬਈ ਵਾਹ, ਸੁੱਟ ਦੋ ਬਾਲਾਂ।
ਘੁੰਮ ਕੇ ਆਂਦੀ ਹੈ ਦੇਖ ਕੇ।
ਇਹ ਕਿੱਥੋਂ ਨੇ ਆ ਅੱਗੇ?
ਕਰਾਈਏ ਜੀ ਮੈਂ ਸ਼ੁਰੂ। ਲਓ ਪਹਿਲਾ ਓਵਰ ਕਹਿੰਦੇ ਪਹਿਲੀ ਬਾਲ ਪਾਉਣ ਦੀ ਕਹਿੰਦੇ ਨੌਜਵਾਨ ਕਹਿੰਦੇ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਲੱਗੀਆਂ ਪਈਆਂ ਨੇ ਗੱਲਾਂ ਟਿਕਾਣੇ। ਲਓ ਸਾਹਮਣੇ ਟੱਕਰ ਕਹਿੰਦੇ ਬਰਾਬਰ ਦੀ, ਪਹਿਲੀ ਬਾਲ। ਲਓ ਸਾਹਮਣੇ ਕਹਿੰਦੇ ਮੁੰਡੇ ਦਾ ਜਸ਼ਨ ਨਾਮ ਹੈ ਤੇ ਮੇਦੇ ਵਾਸ ਪਿੰਡ ਹੈ। ਆਹ ਕਹਿੰਦੇ ਮੁੰਡਾ ਸ਼ਾਜਲੀ ਦੇ ਇਲਾਕੇ ਦਾ, ਗੰਢੂਆਂ ਦੇ ਇਲਾਕੇ ਦਾ, ਉਗਰਾਹਾਂ ਦੇ ਇਲਾਕੇ, ਕਣਕਬਰ ਭੰਗੂਆਂ ਦੇ ਇਲਾਕੇ ਮੇਦੇ ਵਾਸ ਪਿੰਡ ਹੈ। ਲਓ ਸਾਹਮਣੇ ਬਾਲ ਪਾਉਣ ਦੀ ਕਹਿੰਦੇ ਵਧਿਆ ਹੋਇਆ। ਇਹ ਬੱਲੇ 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 ਧਰਤੀ ਕਮਾਲ। ਖੇਡ ਮੈਦਾਨ ਦੇ ਵਿੱਚ ਲਾ ਲਾਤੀਆਂ ਨੇ ਗੱਲਾਂ ਟਿਕਾਣੇ ਮੁੰਡੇ ਨੇ। ਖੇਡ ਗਰਾਊਂਡ ਦੇ ਵਿੱਚ ਸਵਾਦ ਵੱਖਰਾ, ਮੇਲਾ ਕਦੇ ਟੌਪ ਦਾ ਚੱਲਦਾ ਵੀ ਫਿਕਰ ਨਾ ਕਰੀ ਜੇਬ ਵਿੱਚ ਪੈਸੇ ਧੇਲੇ ਦਾ। ਆ ਜਾ ਵੇਖ ਲਾ ਨਜ਼ਾਰਾ ਬੀਰੋਕਿਆਂ ਦੇ ਮੇਲੇ ਦਾ, ਆ ਜਾ ਵੇਖ ਲਾ ਨਜ਼ਾਰਾ ਬੀਰੋਕਿਆਂ ਦੇ ਮੇਲੇ ਦਾ। ਅੱਜ ਬੀਰੋਕਿਆਂ ਦੇ ਵਿੱਚ ਕਹਿੰਦੇ ਰੌਣਕਾਂ ਵੱਡੀਆਂ ਲੱਗੀਆਂ ਹੋਈਆਂ ਨੇ। ਬਾਲ ਪਾਉਣ ਦੀ ਕਹਿੰਦੇ ਨੌਜਵਾਨ ਫੇਰ ਕਹਿੰਦੇ ਤਿਆਰ ਬਰ ਤਿਆਰ ਹੈ ਵੀ ਅੱਖਾਂ ਨਾਲ ਮਾਰਦੇ ਆ ਜਿਹੜੇ ਤੀਰ ਜੀ ਉਹ ਕਿੱਥੋਂ ਜੱਗ ਵਿੱਚ ਡੋਂਡੇ ਛਾਤੀਆਂ ਸਿਗਨੇਚਰਾਂ ਦੇ ਨਾਲ ਜਿਹੜੇ ਚੱਲਦੇ ਕਿੱਥੋਂ ਕਰਨੀਆਂ ਦੇਸ਼ ਦੀਆਂ ਰਾਖੀਆਂ। ਮਾੜੇ ਕੰਮ ਘਰਾਂ ਦੀ ਇੱਜ਼ਤ ਪੱਟ ਦਿੰਦੇ ਆ। ਚੱਕ ਭਾਈ ਗਲੇ ਨੇ ਗੱਲਾਂ ਸੱਚ ਆਖੀਆਂ, ਮਾੜੇ ਕੰਮ ਘਰਾਂ ਦੀ ਇੱਜ਼ਤ ਪੱਟ ਦਿੰਦੇ ਆ। ਚੱਕਾਂ ਵਾਲੇ ਸੰਦੀਪ ਨੇ ਗੱਲਾਂ ਸੱਚ ਆਖੀਆਂ। ਇਹਦਾ ਕਹਿੰਦੇ ਬੀਰੋ ਕੇ ਪਿੰਡ ਹੈ, ਇਹ ਕਰਨ ਹੈ ਕਹਿੰਦੇ ਬੀਰੋ ਕੇ ਵਾਲਾ, ਕਹਿੰਦੇ ਕਰਨ ਔਜਲੇ ਦਾ ਕਹਿੰਦੇ ਜ਼ਿਕਰ ਹੋਇਆ, ਪਰ ਇਹ ਕਰਨ ਹੈ ਕਹਿੰਦੇ ਵੀਰੋ ਕਹਿੰਦੀ ਧਰਤੀ ਦਾ। ਮੁੰਡਾ ਕਹਿੰਦੇ ਬਹਿ ਜਾ ਬਹਿ ਜਾ ਕਰਵਾਉਂਦਾ, ਮੁੰਡਾ ਕਹਿੰਦੇ ਭੰਗੜੇ ਪਾਉਂਦਾ, ਮੁੰਡਾ ਕਹਿੰਦੇ ਦੁਨੀਆ ਨਚਾਉਂਦਾ। ਲਓ ਬੱਲੇ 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 ਬੱਲੇ, ਹੋ ਜਾ ਪਾਸੇ ਧੂੜੀ ਸਾਹਿਬ, ਹੋ ਜਾ ਪਾਸੇ। ਆਓ ਸਾਹਮਣੇ ਕਰਨ ਹੱਲਿਆ ਫਿਰਦਾ ਵੀਰੋ ਵਾਲਾ। ਉਹ ਗੁੱਸਾ ਕਹਿੰਦੇ ਇਹਨਾਂ ਦੇ ਲਾਓ, ਗੁੱਸਾ ਕਹਿੰਦੇ ਇਹਨਾਂ ਦੇ ਲਾਓ। ਲੈ ਵੀ ਲੱਖਿਆ ਗੁੱਸਾ ਲਾਲ ਵਾਸੀਆਂ ਸੀਗਾ, ਗੁੱਸਾ ਕਹਿੰਦੇ ਇਹਨਾਂ ਦੇ ਨਾਲ ਲਾ ਦੇ ਮੇਦੇ ਵਾਸੀਆਂ ਦੇ। ਉਹ ਕੱਲ ਵਾਲੀ ਭਾਜੀ ਅੱਜ ਮੋੜ ਨੂੰ ਫਿਰਦਾ, ਇਹ ਕੱਲ ਵਾਲੀ ਭਾਜੀ ਲੈ ਵੀ ਕੱਲੀ ਅੱਜ ਮੋੜ ਨੂੰ ਫਿਰਦਾ। ਏ ਆਓ ਸਾਹਮਣੇ ਲਵੀ ਗਿਆਨੀ ਸਿਆਣਾ ਬਣ ਜਾ, ਤੇਰੇ ਨਾਲ ਕਦੇ ਉਹ ਨਾ ਬਣ ਜੇ ਜਿਹੜੀ ਰਾਜੇ ਵੜਿੰਗ ਨਾਲ ਬਣੀ ਐ। ਸਿਆਣਾ ਬਣ ਜਾ, ਹਲੇ ਵਿਗੜਿਆ ਕੁਝ ਨਹੀਂ ਤੇ ਕੰਮ ਔਖਾ ਹੋ ਜਾਣਾ ਨੌਜਵਾਨਾਂ। ਹਲੇ ਵਿਗੜਿਆ ਕੁਝ ਨਹੀਂ, ਕੰਮ ਔਖਾ ਹੋ ਜਾਣਾ ਨੌਜਵਾਨਾਂ ਤੇ ਚਰਚੇ ਕਦੇ ਕਰਾਉਣੇ ਪੈਣੇ ਆ। ਸਵਾਦ ਵੱਖਰਾ ਆ। ਇਹ ਕਰਨ ਵੀਰੋ ਕੇ ਵਾਲਾ ਆ ਮੁੰਡਾ ਕਦੇ ਸਿਰਾ ਕਰਾਈ ਆਉਂਦਾ। ਇਹ ਆ ਕਰਨ ਕਹਿੰਦੇ ਵੀਰੋ ਕੇ ਵਾਲਾ ਮੁੰਡਾ ਕਹਿੰਦੇ ਧੰਨ ਧੰਨ ਕਰਾਈ ਤੁਰਿਆ ਆਉਂਦਾ। ਅੱਜ ਕਹਿੰਦੇ ਬਾਹਰੋਂ ਖੇਡਦਾ ਲਾਲਬਾਸ ਦੀ ਟੀਮ ਲਈ ਫਾਈਨਲ ਮੈਚ ਚੱਲਦਾ ਵੀਰੋ ਕਹਿੰਦੇ ਕੱਪ ਦਾ। ਕੌਣ ਜਿੱਤੂ ਕੌਣ ਹਰੂ, ਲੈ ਵੀ ਸੈਦੇ ਵਾਲੀ ਆ ਧੱਕ ਤੇ ਪੈਣੀ ਆ। ਏ ਆਓ ਕਰਤਾ ਪਾਸੇ। ਆਓ ਬੀਰੋ ਵਾਲੇ ਨੂੰ ਲੱਗੀ ਆ ਨਜ਼ਰ ਤੇ ਮੁੰਡਾ ਕਹਿੰਦੇ ਉੱਠ ਕੇ ਵਾਪਸ ਆਇਆ। ਆਓ ਜੀ ਅਗਲਾ ਖਿਡਾਰੀ, ਅਗਲਾ ਖਿਡਾਰੀ ਆ ਜਾਏਗਾ।
ਉਹਨੂੰ ਦੇਖ ਕੇ ਦੇਖ ਕੇ ਆਊਟ ਸ਼ਾਟ ਨਹੀਂ ਕਰਨੀ। ਇਹ ਗੇਂਦ ਬੈਠ ਗਏ ਸੀ, ਕਿਉਂ ਛੇੜੀ ਜਾਂਦਾ? ਬੱਲਾ ਪੂਰਾ ਨਹੀਂ ਨਾ ਪਿਆ। ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਬਹੁਤ ਆਰਾਮ ਆ ਗਿਆ ਬਈ, ਬਹੁਤ।
ਆ ਚਰਚੇ ਆ ਲੈ ਵੀ ਬਾਬਾ ਜੀ ਰੋਜ਼ ਹੀ ਕੰਮ ਕਰਦਾ ਰਹਿੰਦਾ ਹੁਣ ਤੇ। ਆਓ ਸਾਹਮਣੇ ਲਵੀ ਗੰਜੂ, ਹੁਣ ਤੇਰੇ ਦੇ ਉਮੀਦਾਂ ਆ ਕੇ ਖੜ ਗਈਆਂ ਨੇ ਸਾਰੀਆਂ। ਹੁਣ ਗੰਜੂ ਦੇ ਉਮੀਦਾਂ ਖੜ ਗਈਆਂ ਨੇ ਤੇ ਘੁਸੂ ਵੀਰੇ ਕਹਿੰਦਾ ਵੀ ਖੁਸ਼ ਹੈ। ਆਓ ਸਾਹਮਣੇ ਗੰਜੂ ਤੇ ਗੱਲ ਖੜ ਗਈ ਹੈ। ਲਓ ਸਾਹਮਣੇ ਬਾਲ ਪਾਉਂਦੀ ਕਦੇ ਨੌਜਵਾਨ ਫਿਰ ਕਦੇ ਤਿਆਰ ਹੈ। ਪੈਂਦੀ ਬਾਲ ਮੇਰੇ ਮਿੱਤਰੋ, ਬੱਲੇ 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 ਬੱਲੇ, ਖੇਡਿਆ ਸ਼ਾਟ ਹੈ। ਰਨ ਕਹਿੰਦੇ ਸਿੰਗਲ, ਜਿਹੜਾ ਕਹਿੰਦੇ ਖਿਡਾਰੀ ਨੇ ਕਹਿੰਦੇ ਜੋੜ ਦਿੱਤਾ, ਇੱਕ ਸਕੋਰ ਦਾ ਕਹਿੰਦੇ ਵਾਧਾ ਮੁੰਡੇ ਨੇ ਕਰ ਦਿੱਤਾ ਹੈ। ਉਧਰ ਆਮਨੀ ਵੀ ਪੁੱਜਿਆ ਹੈ ਬੀਰੋਕੇ ਵਾਲਾ, ਵਿਸ਼ੇਸ਼ ਤੌਰ ਤੇ ਕਹਿੰਦੇ ਧੰਨਵਾਦ ਹੈ। ਲੈ ਵੀ ਨਿੱਕੂ ਇਹਦੇ ਵੀ ਚਰਚੇ ਆ, ਇਹ ਵੀ ਸ਼ਾਮ ਨੂੰ ਕਹਿੰਦੇ ਫਿੱਟ ਰਹਿੰਦਾ, ਯਾਰੀ ਕਹਿੰਦੇ ਆੜਤੀ ਇਹਦੇ ਨਾਲ ਹੈ, ਇਹਦੀ ਵੀ ਯਾਰੀ ਕਹਿੰਦੇ ਆੜਤੀ ਇਹਦੇ ਨਾਲ ਹੈ। ਏ ਇੱਕ ਹੋਰ ਤੇ ਕਹਿੰਦੇ ਹੋਲਡਰ ਦਾ ਯਾਰ ਗੰਜੂ ਵੀ ਕਹਿੰਦੇ ਐਨ ਮੈਨੂੰ ਲੱਗਦਾ ਜੋੜੂ ਕਹਿੰਦੇ ਉੱਠ ਕੇ ਵਾਪਸ ਹੈ। ਤੇ ਗੰਜੂ ਦੇ ਕਹਿੰਦੇ ਆ ਕੇ ਗੱਲਾਂ ਖੜਨਗੀਆਂ। ਸਹਿਲ ਹੈ ਇਹ ਆ ਨੌਜਵਾਨ ਕਹਿੰਦੇ ਲਾਲ ਵਾਸੀਆ ਸਹਿਲ ਕਹਿੰਦੇ ਸਾਹਮਣੇ ਕਰਦਾ ਪੈਂਦੀਆਂ ਬਾਲਾਂ ਦੇ ਖੜਕਾ ਧੜਕਾ ਹੁੰਦਾ ਹੁੰਦਾ। ਇੱਕ ਹੋਰ ਆਊਟ ਹੋ ਕੇ ਕਹਿੰਦੇ ਵਾਪਸ ਹੈ। ਆਓ ਜੀ ਗੰਜੂ ਸਾਹਿਬ, ਆਓ ਜੀ ਜਲਦੀ ਦੇ ਨਾਲ। ਮੇਦੇ ਵਾਸੀ ਕਹਿੰਦੇ ਬਾਜੀ ਮਾਰਦੇ ਨਜ਼ਰ ਆਉਂਦੇ ਆ। ਮੁੰਡਿਆਂ ਨੇ ਕਮਾਲ ਜਿਹੜੀ ਕੀਤੀ ਆ। ਹਾਂ, ਜੀਤੂ ਸਰਪੰਚ ਦਾ ਵੀ ਧੰਨਵਾਦ ਹੈ। ਨਾਲ ਕਹਿੰਦੇ ਚੀਮਾ ਸਾਹਿਬ ਪੁੱਜੇ ਹੋਏ ਆ, ਚੋਣ ਨਿਸ਼ਾਨ ਟਰੱਕ ਵਾਲੇ। ਹੁੰਦੀਆਂ ਨੇ ਗੱਲਾਂ ਐਨ ਚੀਮਾ ਸਾਹਿਬ ਦੀਆਂ। ਲਓ ਸਾਹਮਣੇ ਵੇਖਾਂਗੇ ਬਾਲ ਪਾਉਣ ਦੀ ਕਹਿੰਦੇ ਮੁੰਡਾ ਫਿਰ ਤਿਆਰ ਹੈ। ਇਧਰ ਕਹਿੰਦੇ ਟੱਕਰ ਬਰਾਬਰ ਦੀ ਆ। ਲੈ ਵੀ ਤਗੜਾ ਹੋ ਜਾ ਨੌਜਵਾਨਾ, ਵੀ ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ, ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ। ਮਿੰਟ ਲਾਈ ਦਾ ਏ ਚੱਕਰ ਘਮਾਉਣ ਨੂੰ, ਜੱਟ ਫਿਰ ਹੈ ਤਿਆਰ ਖੁੱਤੀ ਪਾਉਣ ਨੂੰ, ਜੱਟ ਫਿਰ ਹੈ ਤਿਆਰ ਖੁੱਤੀ ਪਾਉਣ ਨੂੰ। ਲੈ ਵੀ ਕੀ ਹੋ ਗਿਆ ਹੁਣ?
ਓ ਯਾਰ ਜਦੋਂ ਪਹਿਲਾਂ ਖੇਡੀ ਜਾਂਦਾ ਯਾਰ, ਪਹਿਲਾਂ ਖੇਡ ਕੇ ਗਿਆ ਇੱਕ ਮੈਚ। ਲਾਡੀ ਨੇ ਕਹਿਤਾ ਵੀ ਲਾਡੀ ਨੇ ਕਹਿਤਾ। ਲਾਡੀ ਨੇ ਕਹਿਤਾ ਬਾਈ ਯਾਰ, ਪਿਆਰ ਨੇ ਗਿਆ ਯਾਰ।
ਕੀ ਹੋ ਗਿਆ? ਦੋ ਹਜ਼ਾਰ ਸੱਤ ਵਾਲਾ ਲਈ ਬਾਹਰੇ ਰਹਿ ਨੌਜਵਾਨਾਂ, ਨਹੀਂ ਟੀਮ ਫਿਰ ਸਕਰੈਚ ਹੋ ਜਾਣੀ ਹੈ ਸਿੱਧੀ। ਲਓ ਗੰਜੂ ਆ ਗਿਆ ਹੋਲਡਰ ਦਾ ਯਾਰ।
ਓ ਰਾਜਦੀਪ, ਆ ਜਾ।
ਗੰਜੂ ਕਹਿੰਦੇ ਹੋਲਡਰ ਦਾ ਯਾਰ ਐਨ ਚਰਚੇ ਕਰਾਉਂਦਾ ਹੈ, ਐਨ ਗੱਲਾਂ ਟਿਕਾਣੇ ਉਧਰ ਗੱਗੂ ਵੀ ਪੁੱਜਿਆ ਹੈ ਵੀਰੋਕੇ ਵਾਲਾ, ਮਹਿੰਦਰ ਢੱਡੀ ਦਾ ਕਹਿੰਦੇ ਚਹੇਤਾ, ਇਹਦਾ ਵੀ ਕਹਿੰਦੇ ਜ਼ਿਕਰ ਹੁੰਦਾ। ਆਹ ਗੱਲਾਂ ਹੁੰਦੀਆਂ ਨੇ ਮੇਰੇ ਮਿੱਤਰੋ, ਗੱਗੂ ਵੀ ਪੁੱਜਿਆ ਹੋਇਆ ਏ। ਆਓ ਸਾਹਮਣੇ ਗੰਜੂ, ਆਓ ਕਰਦਾ ਟਰਾਈ ਖੇਡ ਮੈਦਾਨ ਦੇ ਵਿੱਚ ਤੇ ਰਨ ਕਹਿੰਦੇ ਸਿੰਗਲ ਦਾ ਕਹਿੰਦੇ ਵਾਧਾ ਜਿਹੜਾ ਖਿਡਾਰੀ ਨੇ ਕਰ ਦਿੱਤਾ।
ਤੂੰ ਹੀ ਖੇਲ, ਤੂੰ ਹੀ ਖੇਲ।
ਸਤਾਰਾਂ ਤੇ ਅਠਾਰਾਂ ਜਨਵਰੀ ਨੂੰ ਕਹਿੰਦੇ ਬਾਬਾ ਅਲਖ ਰਾਮ ਜੀ ਦਾ ਕਹਿੰਦੇ ਮੇਲਾ ਭਰਨਾ, ਐਨ ਕਬੱਡੀ ਦਾ ਮੇਲਾ ਵੀ ਹੋਵੇਗਾ ਤੇ ਖੜਕਾ ਦੜਕਾ ਉੱਤੇ ਵੀ ਪੂਰਾ ਹੋਣਾ। ਹੋਰ ਦੀਆਂ ਗੱਲਾਂ। ਆਓ ਸਾਹਮਣੇ ਬੱਲੇ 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 ਬੱਲੇ, ਲਾਲ ਵਾਸੀਆ ਇੱਕ ਹੋਰ ਮੁੜ ਗਿਆ।
ਜਾ ਇਹਨੂੰ ਤਾਂ ਖਲਾ ਯਾਰ, ਹੁਣ ਐ ਤੇ ਵੀ ਕਹਿ ਦੋਗੇ ਤੁਸੀਂ।
ਆਓ ਜੀ ਅਗਲਾ ਖਿਡਾਰੀ, ਮੈਨੂੰ ਲੱਗਦਾ ਵੀ ਗੱਲ ਬੱਸ ਚੋਂ ਬਾਹਰ ਹੁੰਦੀ ਲੱਗਦੀ ਹੈ। ਆਓ ਸਾਹਮਣੇ ਮੈਨੂੰ ਲੱਗਦਾ ਵੀ ਮੇਦੇ ਵਾਸੀਏ ਐਨ ਮੇਲਾ ਜਿੱਤ ਕੇ ਲੈ ਕੇ ਜਾਣਗੇ ਪਿੰਡ ਨੂੰ। ਆਓ ਗੱਲ ਬਾਤੋਂ ਬਾਹਰ ਹੁੰਦੀ ਲੱਗਦੀ ਹੈ। ਲਓ ਸਾਹਮਣੇ ਬਾਲ ਪਾਉਣ ਦੇ ਲਈ ਕਹਿੰਦੇ ਮੁੰਡਾ ਕਹਿੰਦੇ ਨਵੀਂ ਕਹਿੰਦੇ ਤਿਆਰ ਬਰ ਤਿਆਰ ਹੈ। ਕਹਿੰਦੇ ਸਿਲਵਰਾਂ ਦੇ ਨਵੀਂ ਦਾ ਕਹਿੰਦੇ ਜ਼ਿਕਰ ਹੁੰਦਾ, ਕਦੇ ਮੌੜਾਂ ਵਾਲੇ ਦਾ ਜ਼ਿਕਰ ਹੁੰਦਾ।
ਕਹਿੰਦਾ ਵੀ ਆਊਟ ਹੀ ਹੋ ਗਏ ਸਾਰੇ।
ਬੱਲੇ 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 ਬੱਲੇ, ਆਓ ਲਾਗੀ ਆ ਗੱਲ ਟਿਕਾਣੇ। ਬਾਲ ਸਿਰੇ ਦੇ ਕਹਿੰਦੇ ਖਿਡਾਰੀ ਨੇ ਪਾਈ ਹੈ ਤੇ ਇੱਕ ਰਨ ਦਾ ਵਾਧਾ ਕਹਿੰਦੇ ਮੁੰਡੇ ਨੇ ਕਰ ਦਿੱਤਾ ਹੈ।
ਗੰਜੂ ਬਾਲਾ ਯਾਰ ਫੁੱਦੂ ਬੋਲਰ ਹੈ, ਗੰਜੂ ਬਾਲੇ ਰਨ ਖਾਂਦਾ ਯਾਰ।
ਲੈ ਵੀ ਗੰਜੂ ਹੁਣ ਤੇਰੇ ਤੇ ਗੱਲ ਖੜ ਗਈਆਂ ਨੌਜਵਾਨਾਂ। ਕਿੰਨੇ ਹੋ ਗਏ ਦੋ ਓਵਰ?
ਪੱਚੀ ਹੋ ਗਏ ਕਹਿੰਦੇ।
ਪੱਚੀ।
ਪੱਚੀ ਹੋ ਗਏ, ਪੱਚੀ ਬਣ ਗਏ ਯਾਰ।
ਅਕਮਾ ਯਾਰ ਇੱਧਰ ਮੜਾ ਯਾਰਾਂ ਦੇ ਯਾਰਾਂ ਨਹੀਂ ਹੋਰ ਯਾਰ ਕੋਈ ਗੱਲ ਨਹੀਂ, ਕਮਾ ਦਾ ਕਰ ਇਹਦਾ।
ਹਾਂ ਲੈ ਵੀ ਬੱਜੀ ਹੌਲੀ ਰੱਖ ਸਕੂਟਰੀ ਚਾਰਜ ਵਾਲੀ, ਇਹਦਾ ਮਾਂਜਿਆ ਹਾਂ ਛੇਤੀ ਲੋਡ ਨਹੀਂ ਆਉਂਦਾ। ਐਨ ਚਰਚੇ ਚਾਰਜ ਵਾਲੀਆਂ ਸਕੂਟਰੀਆਂ ਦੇ ਚਰਚੇ ਆ।
ਕਾਸ਼ ਮਾਰੀ ਓਏ, ਸ਼ੋਟ ਮਾਰੀ ਦੱਬ ਕੇ।
ਲਓ ਸਾਹਮਣੇ ਵੇਖਾਂਗੇ ਬਾਲ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ। ਬੱਲੇ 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 ਬੱਲੇ, ਮੁੰਡਾ ਕਹਿੰਦੇ ਸਾਹਮਣੇ ਲਾਲ ਬਾਸ ਦੀ ਧਰਤੀ ਦਾ ਕਹਿੰਦੇ ਟਰਾਈ ਕਰਦਾ ਹੈ। ਖੇਡ ਗਰਾਊਂਡ ਦੇ ਵਿੱਚ ਲੱਗੀਆਂ ਪਈਆਂ ਨੇ ਗੱਲਾਂ ਟਿਕਾਣੇ ਹੋਏ ਪਏ ਆ ਕਹਿੰਦੇ ਚਰਚੇ। ਮੈਚ ਸਮਾਪਤੀ ਦੇ ਵੱਲ ਹੈ। ਵੀਰੋਕਿਆਂ ਦੇ ਵਿੱਚ ਮੇਲਾ ਟਾਪ ਦਾ ਖੇਡਿਆ ਗਿਆ, ਅੰਡਰ ਦੇ ਖਿਡਾਰੀ ਕਹਿੰਦੇ ਖੇਡੇ ਆ।
ਓ ਯਾਰ ਆ ਕੀ ਹੈ ਯਾਰ
ਲਓ ਸਾਹਮਣੇ ਵਾਸ ਦੇ ਇਸ਼ਾਰੇ ਆ ਤੇ ਵਾਈਡ ਵੀ ਹੋ ਗਈ ਆ, ਵਾਸ ਦੇ ਇਸ਼ਾਰੇ ਆ।
ਗੰਜੂ ਆ ਹਰ
ਉਧਰ ਜੱਗਾ ਫਫਣੇ ਵਾਲਾ ਉਹ ਵੀ ਕਹਿੰਦੇ ਜੁੜਿਆ ਬੈਠਾ, ਉਹਦਾ ਵੀ ਧੰਨਵਾਦ ਆ ਮੁੰਡਾ ਮਾਨਾ ਦਾ। ਪਿਆਰ ਆ ਵੀਰੋ ਕਹਿੰਦੇ ਲੱਖੀ ਦੇ ਨਾਲ, ਯਾਰੀ ਆ ਫੱਟੇ 'ਚ ਗੱਡੇ ਕਿੱਲ ਵਰਗੇ। ਜੱਗੇ ਮਾਨ ਦਾ ਵੀ ਕਹਿੰਦੇ ਧੰਨਵਾਦ ਆ। ਬਾਲ ਪੈਂਦੀ ਆ ਤੇ ਗੰਜੂ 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 ਤੇ ਜੁੜ ਗਏ ਚਾਰ, ਚਾਰ ਜੁੜ ਗਏ ਆ, ਚਾਰ ਸਕੋਰ ਕਹਿੰਦੇ ਜੋੜ ਦਿੱਤੇ ਮੁੰਡੇ ਨੇ ਖੇਡ ਗਰਾਊਂਡ ਦੇ ਵਿੱਚ।
ਧੋਖਾ ਹੋ ਗਿਆ। ਓਏ ਬਾਈ ਆ ਨੋ ਨਹੀਂ ਦਿੱਤੀ ਤੇ।
ਓਏ ਆ ਬੋਸ ਤਾਂ ਹੋ ਗਈ ਦੂਜੀ।
ਓ ਬਰਬਾ ਕੀ ਹੈ ਯਾਰ?
ਓਏ ਦੂਜੀ ਬੋ
ਲਓ ਸਾਹਮਣੇ ਵੇਖਾਂਗੇ ਬਾਲ ਪਾਉਣ ਦੀ ਕਹਿੰਦੇ ਮੁੰਡਾ ਕਹਿੰਦੇ ਫਿਰ ਵਧਿਆ ਹੋਇਆ ਹੈ ਖੇਡ ਮੈਦਾਨ ਦੇ ਵਿੱਚ।
ਫਿਰ ਬੌਸ ਹੀ ਹੋਊਗੀ, ਬੌਸ ਤਾਂ ਫਿਰ ਵੀ ਹੋਊਗੀ।
ਹਾਂ ਚਰਚੇ ਆ ਐਨ ਸਰਦਾਰ ਜੀ ਦੀਆਂ ਗੱਲਾਂ ਹੁੰਦੀਆਂ ਨੇ।
ਫਿਰ ਵੀ ਹੋਊਗੀ ਉਹ।
ਛੱਕਾ
ਲਾਤੀ ਹੈ ਗੱਲ ਟਿਕਾਣੇ। ਹਾਂ, ਹਲੇ ਕੁਝ ਨਹੀਂ ਲੱਗਿਆ, ਹਲੇ ਕੁਝ ਨਹੀਂ ਲੱਗਿਆ।
ਕਾਸ ਖਾ ਖੇਲ ਲੈ, ਆਰਾਮ ਨਾਲ ਖੇਲ ਲੈ।
ਤੇ ਮੇਦੇ ਵਾਸੀ ਇਹ ਕਹਿੰਦੇ ਕਮਾਲ ਕਰੀ ਤੁਰੇ ਆਉਂਦੇ ਨੇ ਵੀ ਬੰਟੂ ਤੇਰੇ ਯਾਰ ਬੱਲੇ ਬੱਲੇ ਕਰਾਉਂਦੇ ਆ। ਆਓ ਸਾਹਮਣੇ ਗੱਲਾਂ ਹੁੰਦੀਆਂ ਨੇ, ਬੰਟੂ ਦਾ ਵੀ ਕਹਿੰਦੇ ਧੰਨਵਾਦ ਹੈ, ਐਨ ਗੱਲਾਂ ਹੁੰਦੀਆਂ ਨੇ। ਲਓ ਸਾਹਮਣੇ ਗੱਗੂ ਵੀ ਖੁਸ਼ ਹੈ, ਢਿੰਦਰ ਦਾ ਯਾਰ ਐਨ ਕਹਿੰਦਾ ਵੀ ਅੱਜ ਹੋ ਗਈ ਆ ਗੱਲ ਆਰ ਪਾਰ। ਅਠਾਰਾਂ ਨੂੰ ਦੇਖਦਾ ਵੀ ਬਣਦਾ ਤੇ ਬਣਦਾ ਕੀ ਆ। ਵੀ ਲਾਡੀ ਤੇਰੇ ਤੇ ਉਮੀਦਾਂ ਨੇ, ਅਠਾਰਾਂ ਨੂੰ ਦੇਖੀ ਬਣਦਾ ਤੇ ਬਣਦਾ ਕੀ ਆ। ਖਾਨ ਕਹਿੰਦਾ ਵੀ ਐਨ ਦੋਨਾਂ ਨੇ ਕਬੱਡੀਆਂ ਪਾਉਣੀਆਂ ਨੇ ਤੇ ਫੇਰ ਗੱਲ ਵੱਖਰੀ ਹੋਣੀ ਆ। ਅਠਾਰਾਂ ਤਰੀਕ ਨੂੰ ਵੀ ਕਬੱਡੀ ਦਾ ਚੋਟੀ ਦਾ ਮੇਲਾ ਖੇਡਿਆ ਜਾਵੇਗਾ।
ਓਏ ਓਵਰ ਹੋ ਗਿਆ।
ਏ ਬੱਲੇ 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 ਬੱਲੇ, ਲਗਭਗ ਟੀਮ
ਓਏ ਕਵਰ ਤਾਂ ਖੇਲ ਲੈਣ ਦੋ ਯਾਰ,
ਐਵੇਂ ਥੋੜੀ ਖੇਡ ਲੇਗਾ।
ਇੱਕ ਕਵਰ ਖਿਲਾ ਦੇ ਯਾਰ, ਸਾਰਾ ਦਿਨ ਹੋ ਗਿਆ ਖੜੇ ਨੂੰ।
ਲੈ ਵੀ ਨਿੱਕੂ ਰਾਮਾ,
ਉਧਰ ਖੜ ਜਾ।
ਹਾਂ ਚਰਚੇ ਐ, ਇਦਾਂ ਨਹੀਂ ਹੋਣਾ। ਲੈ ਵੀ ਪਾ ਵਾਲਾ ਮੇਦੇ ਵਾਸੀਆ, ਜਾਲੀ ਨਹੀਂ ਖੇਡਣ ਦੇਣਾ, ਨਾ ਹੀ ਖੇਡਿਆ ਨਾ ਹੀ ਖੇਡਣ ਦੇਣਾ। ਲੈ ਵੀ ਲਾਲ ਵਾਸ ਵਾਲਿਆ, ਬੇਸ਼ੱਕ ਇੱਕ ਸਾਲ ਦਾ ਫਰਕ ਹੈ, ਬੇਸ਼ੱਕ ਇੱਕ ਦਿਨ ਦਾ ਫਰਕ ਹੈ, ਬੇਸ਼ੱਕ ਇੱਕ ਮਹੀਨੇ ਦਾ ਫਰਕ ਹੈ, ਜਾਲੀ ਨਹੀਂ ਖੇਡਣ ਦੇਣਾ ਤੇ ਚਰਚੇ ਕਰਾਉਣੇ ਪੈਣੇ ਆ।
ਨੌ ਛੱਕੇ ਰਹਿ ਗਏ ਬਈ, ਨੌ ਛੱਕੇ, ਨੌ ਛੱਕੇ,
ਲਓ ਬਾਲ ਪਾਉਣ ਦੀ ਕਹਿੰਦੇ ਮੁੰਡਾ ਫੇਰ ਮੇਦੇ ਵਾਸ ਪਿੰਡ ਦਾ।
ਪੰਜਾਹ ਰਹਿ ਗਏ, ਪੰਜਾਹ।
ਬਾਈ ਪਾਈਏ ਯਾਰ ਬਾਲਾਂ।
ਕਰ ਲੈ ਬਾਈ ਯਾਰ, ਕਰ ਲੈ, ਮੈਂ ਖੇਲੂਗਾ।
ਲਓ ਸਾਹਮਣੇ ਗੰਜੂ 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 ਆਊਟ ਹੋ ਕੇ ਵਾਪਸ ਹੈ। ਆਓ ਸਾਹਮਣੇ ਤੇ ਪਾ ਦੋ ਯਾਰ ਬਾਲਾਂ, ਇਹਨੂੰ ਲਾ ਲੈਣ ਦੇ ਚਾ ਯਾਰ। ਉਹ ਇੰਨੇ ਦਾ ਪੈਣਾ ਹੁਣ, ਇੰਨੇ ਥੋੜੀ ਮਾਰੂ ਇਹ, ਪਾ ਦੋ ਯਾਰ ਬਾਲਾਂ। ਹਾਂ ਨਹੀਂ ਇਹ ਫਿਰ ਰਾਹ ਤੇ ਗਾਲਾਂ ਕੱਢਦਾ ਜਾਊਗਾ ਦੂਜਿਆਂ ਨੂੰ ਵੀ ਮੈਨੂੰ ਲੈ ਤਾਂ ਕਿ ਮੈਨੂੰ ਬੈਠੇ ਤੇ ਨਹੀਂ ਆਉਣ ਦਿੱਤਾ।
ਓ ਬਾਈ ਓਏ, ਓ
ਪਾ ਦੇ ਯਾਰ ਬਾਲਾਂ, ਲਾ ਲੈਣ ਦੇ ਚਾ ਹੁਣ ਕਰਦੇ ਬਹੁਤ ਪਏ ਆ।
ਓ ਬਾਈ ਹੋ ਜਾ ਸਾਈਡ ਤੇ ਯਾਰ।
ਲੈ ਵੀ ਸੜਦੇ ਮੇਦੇ ਵਾਸੀਆ, ਕੋਈ ਗੱਲ ਨਹੀਂ ਨੌਜਵਾਨਾਂ। ਲਓ ਸਾਹਮਣੇ ਇੱਥੇ ਰੱਖ।
ਓ ਬਾਈ।
ਆਓ ਸਾਹਮਣੇ ਲਾਗੀ ਆ ਗੱਲ ਟਿਕਾਣੇ। ਲੈ ਵੀ ਗਿਆਨੀ ਸੜਦੇ ਬਾਲਾਂ, ਕੋਈ ਗੱਲ ਨਹੀਂ, ਸੜਦੇ ਹੁੰਦੇ ਬਹੁਤ ਪਏ ਆ। ਤੇ ਪੰਛੀ ਕਹਿੰਦਾ ਵੀ ਹੁਣ ਤੇ ਕੋਈ ਚੱਕਰ ਨਹੀਂ, ਤੇ ਜਿੱਤ ਗਈ ਆ ਮੇਦੇ ਵਾਸ। ਐਨ ਮੇਰੇ ਮਿੱਤਰੋ ਗੰਡੂਆਂ ਦੇ ਇਲਾਕੇ ਦੀ ਟੀਮ ਹੈ। ਲਓ ਸਾਹਮਣੇ ਜੇ ਕਿਤੇ ਪਹਿਲਾਂ ਛੱਡਿਆ ਹੁੰਦਾ ਨਾ, ਹਾਂ ਇਹਦੇ ਮੇਦੇ ਵਾਸੀਆਂ ਨੇ ਗੌਰ ਕਰ ਲਿਆ, ਨਹੀਂ ਤੇ ਇਹਨੇ ਕੁਝ ਨਾ ਕੁਝ ਕਰ ਦੇਣਾ ਸੀਗਾ। ਬਹੁਤ ਵੱਡੀ ਮੁਬਾਰਕਬਾਦ ਹੈ ਮੇਦੇਵਾਸ ਦੀ ਟੀਮ ਫਸਟ ਅੱਜ ਦੇ ਟੂਰਨਾਮੈਂਟ ਦੇ, ਤੇ ਸੈਕੰਡ ਟੀਮ ਰਹੀ ਆ ਲਾਲਵਾਸ ਪਿੰਡ ਦੀ ਸੈਕੰਡ ਟੀਮ ਰਹੀ ਹੈ ਲਾਲਵਾਸ ਪਿੰਡ ਦੀ। ਬਹੁਤ ਵੱਡੀ ਮੁਬਾਰਕਬਾਦ ਹੈ ਸਾਰੇ ਖਿਡਾਰੀਆਂ ਦਾ, ਸਾਰੀਆਂ ਟੀਮਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ, ਸਾਊਂਡ ਵਾਲਿਆਂ ਦਾ, ਲਾਈਵ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਹੈ ਵੀ ਜਿਉਂਦੇ ਰਹੇ ਤਾਂ ਮਿਲਾਂਗੇ।